कोई गायनी की रिलेटेड प्रॉब्लम्स, कोई इनफर्टिलिटी से रिलेटेड सारी तरह की प्रोसीजर्स यहाँ पे होंगे।
ਕੱਚਾ ਮਲਕ ਰੋਡ ਤੇ ਗੁਪਤਾ ਹਸਪਤਾਲ ਵਿੱਚ ਹੁਣ ਹੋਰ ਆਧੁਨਿਕ ਸਹੂਲਤਾਂ।
ਸਰਕਾਰ ਦੁਆਰਾ ਜੋ ਵੀ ਸੀ ਉਹਦੇ ਵਿੱਚ ਆਪਰੇਸ਼ਨ ਸਰਕਾਰ ਨੇ ਅਲਾਉ ਕੀਤੇ ਹੋਏ, ਉਹ ਸਾਰੇ ਅਸੀਂ ਇੱਥੇ ਕਰ ਰਹੇ ਹੈਗੇ ਹਾਂ।
ਗਾਇਨੀ ਡਾਕਟਰ ਨੇ ਵੀ ਸੰਭਾਲਿਆ ਚਾਰਜ। ਜਗਰਾਉਂ ਦੇ ਮਸ਼ਹੂਰ ਡਾਕਟਰ ਸੁਰਿੰਦਰ ਗੁਪਤਾ ਦੇ ਕੱਚਾ ਮਲਕ ਰੋਡ ਦੇ ਹਸਪਤਾਲ ਵਿੱਚ ਔਰਤਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦੇ ਆਧੁਨਿਕ ਢੰਗ ਨਾਲ ਇਲਾਜ ਲਈ ਔਰਤਾਂ ਦੇ ਰੋਗਾਂ ਦੀ ਮਸ਼ਹੂਰ ਡਾਕਟਰ ਵੀ ਤੈਨਾਤ ਹਨ। ਡਾਕਟਰ ਸੁਰਿੰਦਰ ਗੁਪਤਾ ਦੇ ਪੁੱਤਰ ਡਾਕਟਰ ਅੰਕਿਤ ਗੁਪਤਾ ਦੀ ਪਤਨੀ ਡਾਕਟਰ ਆਤਿਸ਼ ਗੁਪਤਾ, ਜੋ ਸਿੱਧਵਾਂ ਬੇਟ ਸਰਕਾਰੀ ਹਸਪਤਾਲ ਵਿੱਚ 5 ਸਾਲਾਂ ਤੱਕ ਡਿਊਟੀ ਕਰ ਚੁੱਕੇ ਹਨ ਅਤੇ ਹੁਣ ਉਹਨਾਂ ਨੇ ਗੁਪਤਾ ਹਸਪਤਾਲ ਵਿੱਚ ਸੇਵਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਹਨ। ਅਦਾਰੇ ਨਾਲ ਗੱਲ ਕਰਦਿਆਂ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ ਡਾਕਟਰ ਸਾਹਿਬ, ਕੀ ਨਾਂ ਤੁਹਾਡਾ ਜੀ?
डॉक्टर आतिश गुप्ता।
ਜੀ, ਤੁਸੀਂ ਇੱਥੇ ਕੀ ਹਸਪੀਟਲ ਦੇ ਵਿੱਚ ਨਵੀਂ ਜੁਆਇਨਿੰਗ ਕੀਤੀ ਹੈਗੀ ਤੇ ਕੀ ਫੈਸਿਲਿਟੀਆਂ ਦੇਵੋਗੇ ਜੀ, ਤੇ ਕੀ ਪਹਿਲਾਂ ਤੁਸੀਂ ਇਦੋਂ ਕਿੱਥੇ ਜੌਬ ਕਰਦੇ ਸੀ ਜਾਂ ਕੀ ਸੇਵਾਵਾਂ ਕਿੱਥੇ ਦਿੰਦੇ ਸੀ?
मैं इससे पहले मतलब सिद्धवा बेट काम कर रही थी। अभी वहाँ मैंने तकरीबन 5 साल काम किया। अभी यहाँ पे अप्रैल से स्टार्ट किया है। अब फुल टाइम यहाँ पे ही जॉब करूँगी मैं। और यहाँ पे हम हर तरह की सारी डिलीवरीज, सिजेरियंस और सारे गायनी के प्रोसीजर्स, जैसे कोई बच्चेदानी का रोग है या कोई अबॉर्शंस एंड कोई गायनी की रिलेटेड प्रॉब्लम्स, कोई इनफर्टिलिटी से रिलेटेड सारी तरह की प्रोसीजर्स यहाँ पे होंगे। हम यहाँ पे सारा हिस्टेरेक्टमीज, सारी ओपन और लेप्रो सब तरह से यहाँ पे कर रहे हैं।
ਬੜਾ ਮਸ਼ਹੂਰ ਆ ਜੀ ਤੁਹਾਡੇ ਫਾਦਰ ਸਾਹਿਬ ਦਾ ਹਸਪੀਟਲ ਦੇ ਤੌਰ ਤੇ ਨਾਂ ਬੜਾ ਸ਼ਹਿਰ ਦੇ ਵਿੱਚ ਹੈਗਾ, ਪੂਰੇ ਇਲਾਕੇ 'ਚ ਉਹਨਾਂ ਦੀ ਗੁੱਡਵਿਲ ਹੈਗਾ ਜੀ। ਉਮੀਦ ਕੀਤੀ ਜਾ ਸਕਦੀ ਹੈ ਵੀ ਉਹਨਾਂ ਵਾਂਗ ਸੇਵਾਵਾਂ ਜਿਹੜੀਆਂ ਹੈਗੀਆਂ ਤੁਸੀਂ ਵੀ ਪ੍ਰਦਾਨ ਕਰੋਗੇ ਜੀ?
हाँ जी, कोशिश तो यही रहेगी कि जैसे पापा का नाम बना हुआ है तो हम उसको आगे लेके जाएं और जो पेशेंट्स का फेथ है उनके ऊपर, वो हम पे भी बना रहे।
ਗੱਲ ਕਰਾਉਂਦੇ ਹਾਂ ਡਾਕਟਰ ਅੰਕਿਤ ਗੁਪਤਾ ਜੀ ਨਾਲ, ਜਿਹੜੇ ਡਾਕਟਰ ਸੁਰਿੰਦਰ ਗੁਪਤਾ ਜੀ ਦੇ ਬੇਟੇ ਹੈਗੇ। ਹਾਂਜੀ ਡਾਕਟਰ ਸਾਹਿਬ, ਕੀ ਤੁਸੀਂ ਹਸਪੀਟਲ ਦੇ ਵਿੱਚ ਕਿੱਦਾਂ ਦੀਆਂ ਸੇਵਾਵਾਂ ਪ੍ਰਦਾਨ ਕਰਦੇ ਹੋ ਜੀ?
ਹਸਪੀਟਲ ਦੇ ਵਿੱਚ ਅਸੀਂ ਜਨਰਲ ਪ੍ਰੈਕਟਿਸ ਜਾਂ ਜਨਰਲ ਸਰਜਰੀ ਸੰਬੰਧੀ ਜੋ ਵੀ ਚੀਜ਼ਾਂ ਹੈਗੀਆਂ, ਤਾਂ ਸਾਰੀਆਂ ਪ੍ਰੋਵਾਈਡ ਕਰ ਰਹੇ ਹਾਂ ਇਸ ਵੇਲੇ। ਆਮ ਤੌਰ ਤੇ ਪਿੱਤੇ ਦੇ ਆਪਰੇਸ਼ਨ, ਹਰਨੀਏ ਦੇ ਆਪਰੇਸ਼ਨ, ਅਪੈਂਡਿਕਸ ਦੇ ਆਪਰੇਸ਼ਨ, ਤੇ ਮੋਟੇ ਤੌਰ ਤੇ ਪੇਟ ਦੇ ਜਿੰਨੇ ਵੀ ਆਪਰੇਸ਼ਨ ਅਸੀਂ ਇੱਥੇ ਕਰ ਰਹੇ ਹੈਗੇ ਹਾਂ।
ਇਹਦੇ 'ਚ ਇੱਕ ਆਯੁਸ਼ਮਾਨ ਦੀ ਜਿਹੜੀ ਸਰਕਾਰ ਦੀ ਫੈਸਿਲਿਟੀ ਹੁੰਦੀ ਹੈ ਜੀ, ਉਹ ਇੱਥੇ ਅਵੇਲੇਬਲ ਹੈਗੀ ਆਪਣੇ ਜੀ?
ਬਿਲਕੁਲ ਜੀ, ਉੱਥੇ ਅਵੇਲੇਬਲ ਹੈਗੀ ਹੈ। ਸਰਕਾਰ ਦੁਆਰਾ ਜੋ ਵੀ ਸੀ ਉਹਦੇ ਵਿੱਚ ਆਪਰੇਸ਼ਨ ਸਰਕਾਰ ਨੇ ਅਲਾਉ ਕੀਤੇ ਹੋਏ, ਉਹ ਸਾਰੇ ਅਸੀਂ ਇੱਥੇ ਕਰ ਰਹੇ ਹੈਗੇ ਹਾਂ।
ਠੀਕ ਹੈ ਜੀ, ਉਹ ਉਹਦੇ 'ਚ ਆਯੁਸ਼ਮਾਨ ਯੋਜਨਾ ਦੇ ਅਧੀਨ ਆ ਜਾਂਦੇ ਆ, ਜਿੰਨੇ ਕੁ ਵੀ ਉਹਨਾਂ ਨੇ ਅਲਾਉਡ ਕੀਤੇ ਹੋਏ ਆ ਸਰਕਾਰ ਉਹ ਸਾਰੇ ਹੁੰਦੇ ਜੀ।
ਜਿੰਨੇ ਉਹਨਾਂ ਨੇ ਅਲਾਉ ਕੀਤੇ ਹੋਏ ਆ। ਜਿਵੇਂ ਕਿ ਗੁਰਦੇ ਦੀ ਪੱਥਰੀ ਹੋ ਗਈ, ਗੁਰਦੇ ਦੀ ਨਾਲੀ ਦੀ ਪੱਥਰੀ ਹੋ ਗਈ, ਗਦੂਦਾਂ ਦਾ ਆਪਰੇਸ਼ਨ ਹੋ ਗਿਆ, ਇਹ ਚੀਜ਼ਾਂ ਆਯੁਸ਼ਮਾਨ ਦੇ ਅੰਡਰ ਕਵਰ ਹੁੰਦੀਆਂ ਤੇ ਅਸੀਂ ਇਹ ਆਪਰੇਸ਼ਨ ਆਯੁਸ਼ਮਾਨ ਦੇ ਅੰਡਰ ਕਰ ਰਹੇ ਹਾਂ।
ਜੀ। ਜੀ। ਡਾਕਟਰ ਸਾਹਿਬ, ਜਿਹੜੀਆਂ ਆਯੁਸ਼ਮਾਨ ਤੋਂ ਇਲਾਵਾ ਕੋਈ ਪ੍ਰਾਈਵੇਟ ਇੰਸ਼ੋਰੈਂਸ ਹੁੰਦੀਆਂ ਹੈਗੀਆਂ, ਕਿਸੇ ਕੋਲੇ ਪ੍ਰਾਈਵੇਟ ਇੰਸ਼ੋਰੈਂਸ ਹੁੰਦੀ ਹੈ, ਉਹ ਵੀ ਇੱਥੇ ਕਵਰ ਹੁੰਦੀ ਹੈ ਜੀ?
ਹਾਂਜੀ, ਕਈ ਵੱਡੀਆਂ ਇੰਸ਼ੋਰੈਂਸ ਕੰਪਨੀਆਂ ਨਾਲ ਸਾਡਾ ਟਾਈ ਅਪ ਹੈਗਾ ਜੀ।
ਅੱਛਾ ਜੀ।
ਉਹ ਵੀ ਸਾਡੇ ਕੋਲ ਪੇਸ਼ੈਂਟ ਦਾ ਕਾਰਡ ਦੇ ਕੇ ਅਸੀਂ ਦੱਸ ਸਕਦੇ ਹਾਂ ਵੀ ਉਹ ਕਵਰ ਹੁੰਦਾ ਕਿ ਨਹੀਂ ਹੁੰਦਾ ਉਸ ਹਿਸਾਬ ਨਾਲ।
ਅੱਛਾ, ਉਹਨਾਂ ਦਾ ਵੀ ਫਿਰ ਉਹ ਇੰਸ਼ੋਰੈਂਸ ਦੇ ਖਾਤੇ 'ਚ ਆ ਜਾਂਦਾ?
ਜੀ, ਉਹਨਾਂ ਦਾ ਕੈਸ਼ਲੈਸ ਸਰਵਿਸ ਅਵੇਲੇਬਲ ਹੈਗੀ ਇੱਥੇ, ਆਪਾਂ ਕੈਸ਼ਲੈਸ ਪ੍ਰੋਵਾਈਡ ਕਰਦੇ ਹਾਂ।
ਹੁਣ ਹਸਪੀਟਲ ਦੇ ਵਿੱਚ ਨਵਾਂ ਤੁਸੀਂ ਗਾਇਨੀ ਦਾ ਕੀਤਾ ਹੈਗਾ, ਡਾਕਟਰ ਸਾਹਿਬ ਆਏ ਹੈਗੇ ਗਾਇਨੀ ਦੀ, ਇਹਦੇ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕਿੱਦਾਂ ਦੀਆਂ ਸੇਵਾਵਾਂ ਲੋਕਾਂ ਨੂੰ ਉਮੀਦ ਕੀਤੀ ਜਾ ਸਕਦੀ ਹੈ ਜੀ?
ਜਨਰਲ ਸਰਜਰੀ ਤਾਂ ਸਾਰੀ ਸੇਵਾਵਾਂ ਪਹਿਲਾਂ ਵੀ ਉਪਲਬਧ ਸੀ ਤੇ ਮੈਡਮ ਦੇ ਆਉਣ ਨਾਲ ਹੁਣ ਇਹ ਹੈ ਵੀ ਡਿਲੀਵਰੀ ਵਾਲੇ ਕੇਸ ਹੈਗੇ, ਨਾਰਮਲ ਕੇਸ ਹੈ, ਚਾਹੇ ਸਿਜ਼ੇਰੀਅਨ ਕੇਸ ਹੈਗੇ ਆ ਜਾਂ ਬੱਚੇਦਾਨੀ ਦੇ ਕੋਈ ਵੀ ਰੋਗ ਹੈਗੇ ਆ, ਉਹਨਾਂ ਲਈ ਅਸੀਂ ਹੁਣ 24/7 ਅਵੇਲੇਬਲ ਹੈਗੇ ਆ। ਹਰ ਤਰ੍ਹਾਂ ਦੀ ਜੋ ਵੀ ਉਹਨਾਂ ਨੂੰ ਪੇਸ਼ੈਂਟ ਨੂੰ ਆਪਣੀ ਲੋੜ ਹੈਗੀ ਹੈ, 24 ਘੰਟੇ ਸਾਡੀ ਸੇਵਾ ਉਪਲਬਧ ਹੈਗੀਆਂ ਉਹਨਾਂ ਲਈ।
ਦੇਖਦੇ ਰਹੋ daily Jagraon news.